ਨਿਕਲੇ, ਕਿੰਨਾ ਕਿੰਨਾ ਨਿਕਲੇ ਤੇ ਕਿੰਨੀ ਕੁ ਪਾਰਦਰਸ਼ਤਾ ਦੇ ਨਾਲ ਇਹ ਡਰਾ ਹੋਇਆ?
ਜੀ, ਅੱਜ ਟੋਟਲ ਅੱਜ ਛੇ ਸਾਈਟਸ ਅਲਾਟ ਹੋਈਆਂ ਸੀ, ਚੌਂਹਠ ਦੁਕਾਨਾਂ ਸੀ ਅਤੇ ਅੱਜ ਸਾਡੇ ਕੋਲ ਟੋਟਲ ਪੰਦਰਾਂ ਸੌ ਛੱਬੀ ਫੋਰਮ ਆਏ ਸੀ, ਜਿਹਦੇ 'ਚੋਂ ਤੇਰ੍ਹਾਂ ਸੌ ਛਿਹੱਤਰ ਫੋਰਮ ਅੱਜ ਪਾਰਟੀਸਪੇਟ ਹੋਏ ਡਰਾਅ 'ਚ। ਅਤੇ ਡਰਾਅ ਅੱਜ ਇੱਕ ਲੱਕੀ ਡਰਾਅ ਦੇ ਤਹਿਤ ਅੱਜ ਕੱਢਿਆ ਗਿਆ, ਜਿਹਦੇ 'ਚ ਪਬਲਿਕ ਦੇ ਸਾਹਮਣੇ ਪਰਚੀਆਂ ਬਣਾਈਆਂ ਗਈਆਂ, ਉਹਨਾਂ ਦੇ ਸਾਹਮਣੇ ਉਹ ਬਾਕਸ 'ਚ ਪਾ ਕੇ ਪਬਲਿਕ ਵੱਲੋਂ ਹੀ ਉਹ ਡਰਾਅ ਕੱਢਿਆ ਗਿਆ turn by turn. So total ਆਪਣੀ ਚੌਂਹਠ ਸ਼ੋਪ ਸੀਗੀਆਂ, ਜੋ ਕਿ ਅੱਜ ਸਾਰੀ ਸ਼ੋਪਸ ਅੱਜ ਅੱਜ ਜੇ ਵੀ ਸਾਰੇ ਐਪਲੀਕੇਸ਼ਨ ਸੀਗੀਆਂ, ਉਹ ਸਾਰਿਆਂ ਨੂੰ ਅਲੋਟ ਕੀਤੀਆਂ ਜਾ ਚੁੱਕੀਆਂ।
ਸਰ, ਜਿਵੇਂ ਪਹਿਲਾਂ ਬਹੁਤ ਰੌਲਾ ਦੁਕਾਨਦਾਰਾਂ ਨੇ ਪਾਇਆ ਸੀ, ਉਹ ਸਾਰੇ ਹੁਣ ਸਰ ਸਹਿਮਤੀ ਜਤਾਤੀ ਉਹਨਾਂ ਨੇ ਜੀ?
ਜੀ ਹਾਂਜੀ, ਸਹਿਮਤੀ ਹੈ ਜੀ, ਉਹ ਹੁਣ ਸ ਉਹ ਸਾਰੇ ਹੁਣ ਸੈਟਿਸਫਾਈਡ ਨੇ।
ਅ, ਕੀ ਕੀ ਸਰ ਨਾਲ ਹਦਾਇਤਾਂ ਦਿੱਤੀਆਂ ਗਈਆਂ ਨੇ? ਜਿਵੇਂ ਦੇਖਿਆ ਜਾਂਦਾ ਹੁੰਦਾ, ਜਿਹੜੇ ਇੱਕ ਮਾਰਕੀਟ 'ਚ ਦਸ ਦੁਕਾਨਾਂ ਨੇ, ਉਹ ਦਸ ਦੀਆਂ ਵੀਹ 'ਚ ਕਨਵਰਟ ਕਰ ਦਿੱਤੀਆਂ ਜਾਂਦੀਆਂ ਨੇ।
ਜੀ ਨਹੀਂ, ਆਪਣਾ ਕੋਈ ਇੱਦਾਂ ਦਾ ਕੁਛ ਨਹੀਂ ਹੋਊਗਾ। ਚੌਂਹਠ ਸ਼ੋਪਸ ਹੈਗੀਆਂ, ਚੌਂਹਠ ਸ਼ੋਪਸ ਹੀ ਉੱਥੇ ਸੈਟਅਪ ਕੀਤੀਆਂ ਜਾਣਗੀਆਂ। ਆਪਣਾ ਜਿਹੜੇ ਉਹਨਾਂ ਨੇ ਡੀ ਸੀ ਆਫਿਸ ਜਾਂ ਜੀ ਐਸ ਟੀ ਡਿਪਾਰਟਮੈਂਟ ਦੀ ਕੰਪਲਾਇੰਸ ਹੈਗੀ, ਉਹ ਕਰਾ ਲੈਣ ਅਤੇ ਪੁਲਿਸ ਵੱਲੋਂ ਜੋ ਸੇਫਟੀ ਗਾਈਡਲਾਈਨਸ ਜਾਰੀ ਕੀਤੀਆਂ ਗਈਆਂ ਹਨ, ਕਾਈਂਡਲੀ ਉਹਨੂੰ ਫੋਲੋ ਕਰਨ।
ਅ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਸਰ ਇਹ ਦੁਕਾਨਾਂ ਲਗਾ ਸਕਣਗੇ?
ਜੀ, ਇਹ ਟਿਲ ਦੀਵਾਲੀ ਹੈਗੀ ਜੀ, ਟਿਲ ਦੀਵਾਲੀ ਇਹ ਸ਼ੋਪਸ ਲਗਾ ਸਕਦੇ।
ਸਰ ਜਿਹੜੇ ਸਰ ਜਿਹੜੇ ਅੱਗੇ ਵੇਚਦੇ ਨੇ, ਜਿਵੇਂ ਹੁਣ ਬਾਹਰ ਵੀ ਕਈ ਦੇਖ ਰਹੇ ਸੀਗੇ ਕਿ ਜਿਨ੍ਹਾਂ ਨੂੰ ਡਰਾਅ ਮਿਲ ਚੁੱਕੇ ਨੇ, ਉਹ ਅੱਗੇ ਪਹਿਲੇ ਹੀ ਡੀਲ ਕਰ ਰਹੇ ਨੇ ਕਿ ਅੱਗੇ ਤੁਹਾਨੂੰ ਮਿਲ ਵੀ ਵੇਚੀ ਜਾਊਗੀ।
ਆਪਣਾ ਜੀ ਫਿਲਹਾਲ ਇੱਦਾਂ ਦੇ ਇਹ ਸਾਡੇ ਸਾਹਮਣੇ ਨਹੀਂ ਹੈ ਇਹ ਆਪਣੇ, ਜੇ ਇੱਦਾਂ ਦੀ ਕੋਈ ਮੈਟਰ ਸਾਹਮਣੇ ਆਊਗਾ ਤਾਂ ਉਹ ਅਸੀਂ ਕੰਸੀਡਰ ਕਰ ਲਾਂਗੇ।
ਸਰ, ਉਹ ਦੁਕਾਨ ਕੈਂਸਲ ਕੀਤੀ ਜਾਊਗੀ ਔਰ ਡਰਾ ਕੈਂਸਲ ਕੀਤਾ ਜਾਊਗਾ ਉਸ ਦਾ, ਜੇਕਰ ਕੋਈ ਆਪਣੀ ਦੁਕਾਨ ਵੇਚਦਾ ਵਾ?
ਜੀ, ਜੋ ਇਹਦੇ 'ਚ ਬਣਨ ਆਪਣਾ ਜੋ ਇਹਦੇ 'ਚ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰ ਸਕਦੇ ਹਾਂ, ਉਹ ਜ਼ਰੂਰ ਕਰਾਂਗੇ।
ਸਰ, ਪਾਰਦਰਸ਼ਤਾ ਲਈ
ਸਰ, ਟੋਟਲ ਕਿੰਨੀਆਂ ਸਾਈਟਸ ਹੈ?
ਹਾਂਜੀ, ਛੇ ਹੈ ਜੀ ਸਾਈਟਸ ਐਂਡ ਚੌਂਹਠ ਸ਼ੋਪਸ ਨੇ ਟੋਟਲ।
ਟੋਟਲ ਕਿੰਨੀਆਂ ਸਾਈਟਸ ਹੈ ਜਿੱਥੇ ਪਟਾਕੇ? ਤੇ ਜਿਵੇਂ ਲੋਕਲ ਵੀ ਅੱਗੇ ਕਈਆਂ ਨੇ ਆਪਣੇ ਗੋਡਾਊਨ ਬਣਾਏ ਹੋਏ, ਜਿਵੇਂ ਜੱਸੀਆਂ ਰੋਡ ਦੀ ਗੱਲ ਕਰੀਏ, ਉੱਥੇ ਵੀ ਇੱਕ ਅੱਧਾ ਗੋਡਾਊਨ ਬਣਿਆ, ਉਹਨਾਂ ਤੇ ਵੀ ਕਾਰਵਾਈ ਹੋਈ?
ਉਹ ਤਾਂ ਜੀ ਗੋਡਾਊਨ, ਉਹ ਤਾਂ ਜੇ ਉਹ ਮਨਜ਼ੂਰਸ਼ੁਦਾ ਹੈ ਤਾਂ ਉਹ ਕਰ ਸਕਦੇ ਹੈ।
ਜੀ।
ਜੇ ਉਹ ਬਿਨਾਂ ਮਨਜ਼ੂਰੀ ਉੱਥੇ ਕੋਈ ਪਟਾਕੇ ਸਟੋਰ ਕਰਦੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ।
ਤੇ ਉਹਦੇ ਲਈ ਸੇਫਟੀ ਪਰਪਸ ਜਿਹੜੇ ਛੇ ਸਾਈਟਸ ਆ, ਉੱਥੇ ਸੇਫਟੀ ਲਈ ਕੀ ਕੁਝ ਜਿਹੜਾ ਫਾਇਰ
ਹੋਣਾ ਜ਼ਰੂਰੀ ਹੈ।
ਜੀ, ਉਹ ਇੱਕ ਉਹ ਇੱਕ ਆਪਣਾ ਇੱਕ ਡਿਟੇਲਡ ਗਾਈਡਲਾਈਨ ਜਾਰੀ ਕੀਤੀਆਂ ਜਾਣਗੀਆਂ ਜੀ, ਉਹ ਅਸੀਂ ਕਰਕੇ ਉਹ ਉਹ ਸਾਰਿਆਂ ਨਾਲ ਸ਼ੇਅਰ ਕਰ ਲਾਂਗੇ।
ਵਗੈਰਾ ਜਾਂ ਐਂਬੂਲੈਂਸ ਵਗੈਰਾ ਜਾਂ?
ਸਰ, ਐਸ ਪਰ ਲਾਅ ਕੀ ਐਕਸ਼ਨਸ ਬਣਦੇ ਨੇ? ਜਿਹੜੇ ਵੀ ਵਾਇਲੇਸ਼ਨਸ ਹੁੰਦੀਆਂ ਨੇ, ਉਹਦੇ ਅਗੇਂਸਟ ਕੀ ਐਕਸ਼ਨਸ ਬਣਨਗੇ?
ਜੀ, ਜਦ ਕੰਪਲੇਂਟ ਮਿਲੂਗੀ ਸਾਨੂੰ ਤਾਂ ਅਸੀਂ ਉਹਦਾ ਤੁਹਾਨੂੰ ਬਰੀਫ ਕਰ ਦਾਂਗੇ। ਫਿਲਹਾਲ ਸਾਡੇ ਸਾਹਮਣੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਹੈ।
ਸਰ, ਦਾਣਾ ਮੰਡੀ ਦੇ ਵਿੱਚ ਜਿਹੜੀ ਅਹ, ਦੁਕਾਨਾਂ ਲਗਾਈਆਂ ਜਾ ਰਹੀਆਂ, ਉਹ ਪੈਟਰੋਲ ਪੰਪ ਤੋਂ ਮਹਿਜ਼ ਸੌ ਮੀਟਰ ਦੀ ਦੂਰੀ ਤੋਂ ਵੀ ਦੂਰ ਹੈ, ਜਦਕਿ ਗਾਈਡਲਾਈਨਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੈਟਰੋਲ ਪੰਪ ਤੋਂ ਮਹਿਜ਼ ਘ- ਘੱਟੋ ਘੱਟ।
ਜੀ, ਜੋ ਵੀ ਇਹ ਸਾਈਟਸ ਹੈ, ਇਹ ਪਾਸ ਹੋ ਕੇ ਹੀ ਇਹ ਪਾਸ ਕੀਤੀਆਂ ਜਾ ਚੁੱਕੀਆਂ, ਉਹ ਸਾਰੀ ਗਾਈਡਲਾਈਨਸ ਫੋਲੋ ਕਰਦੇ ਆ। ਜੇ ਕਿਸੇ ਸਾਈਟ 'ਚ ਕੋਈ ਇਸ਼ੂ ਆਉਂਦਾ, ਉਹ ਚੈੱਕ ਕਰਾਇਆ ਜਾਊਗਾ।
ਸਰ, ਕੱਲ੍ਹ ਨੂੰ ਕੋਈ ਉੱਥੇ ਹਵੀ ਨਵੀਂ ਹੁੰਦੀ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਰਹੇਗਾ? ਜੇਕਰ ਦਾਣਾ ਮੰਡੀ 'ਚ ਕੋਈ ਹਵੀ ਕਿਉਂਕਿ ਪੈਟਰੋਲ ਪੰਪ ਬਿਲਕੁਲ ਨਾਲ ਹੈ ਸਰ, ਕੁਝ ਵੀ ਹੋ ਸਕਦਾ।
ਕੀ ਹੋਊਗਾ ਜੀ? ਜੇ ਹ- ਹਜੇ ਫਿਲਹਾਲ ਉੱਥੇ ਕੁਛ ਨਹੀਂ ਹੋਇਆ। ਜਦ ਉੱਥੇ ਕੁਛ ਹੋਊਗਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਅ- ਅ- ਅਸੀਂ ਪਹਿਲਾਂ ਹੀ ਅਸੀਂ ਨੈਗੇਟਿਵ ਨਾ ਅਸੀਂ ਕਰੀਏ ਮਾਹੌਲ ਨੂੰ, ਠੀਕ ਹੈ ਜੀ।
ਸਰ, ਇੱਕ ਇੱਕ
ਸਿਕਿਉਰ ਹੋਣਾ ਤਾਂ ਸਰ।
ਜੀ, ਅਸੀਂ ਸਿਕਿਉਰ ਕਰਕੇ ਹੀ ਪਾਸ ਹੋਈਆਂ ਜੀ ਸਾਈਟਸ।
ਮੁਹੱਲਿਆਂ ਦੇ ਵਿੱਚ ਵੀ ਕਈ ਲੋਕ
ਹਾਂਜੀ
ਸਰ, ਜਿਵੇਂ ਮੁਹੱਲਿਆਂ ਦੇ ਵਿੱਚ ਵੀ ਕਈ ਲੋਕ ਟੇਬਲ ਦੇ ਉੱਤੇ ਅਹ, ਜਿਵੇਂ ਕ੍ਰੈਕਰਸ ਵਗੈਰਾ, ਉਹਨਾਂ ਨਹੀਂ ਅਲਾਊਡ ਹੈ?
ਜੀ, ਉਹ ਕੋਈ ਅਲਾਊਡ ਨਹੀਂ ਹੈ ਜੀ। ਹਾਂ, ਉਹਦੇ ਜੇ ਤੁਹਾਨੂੰ ਕੋਈ ਪਤਾ, ਸਾਨੂੰ ਉਹਦੀ ਕੰਪਲੇਂਟ ਦੇ ਦਿਓ, ਅਸੀਂ ਚੈੱਕ ਕਰਾ ਲਾਂਗੇ।
ਸਰ, ਹੈਬੋਵਾਲ ਦੁਕਾਨਾਂ ਕਾਫੀ ਖੁੱਲੀਆਂ ਹੋਈਆਂ ਇਲੀਗਲ ਤੌਰ ਤੇ।
ਤੁਸੀਂ ਜੀ ਕੰਪਲੇਂਟ ਦੇ ਦਿਓ। ਤੁਸੀਂ ਕੰਪਲੇਂਟ ਦਿੱਤੀ ਹੈ ਤੇ ਫਿਰ ਹੀ ਨਾ ਵੀ ਤੁਸੀਂ ਕੰਪਲੇਂਟ ਦੇ ਦਿਓ ਜੀ।
ਸਰ, ਅਸੀਂ ਪਾਰਟੀ ਥੋੜੀ ਬਣਾਂਗੇ ਸਰ, ਇਹ ਤਾਂ ਸਰ ਅਸੀਂ ਪਾਰਟੀ ਨਹੀਂ ਬਣਾਂਗੇ, ਅਸੀਂ ਤਾਂ ਤੁਹਾਨੂੰ ਤਾਂ ਅਸੀਂ ਤੁਹਾਨੂੰ ਅਵੇਅਰ ਕਰ ਸਕਦੇ।
ਤੁਸੀਂ ਜੀ ਕੰਪਲੇਂਟ ਸਾਨੂੰ ਕੰਪਲੇਂਟ ਦਊਗਾ, ਅਸੀਂ ਚੈੱਕ ਕਰਾ ਲਾਂਗੇ। ਤੇ ਅਸੀਂ ਵੈਸੇ ਵੀ ਹੁਣ ਤੁਸੀਂ ਇਹ ਮੈਟਰ ਧਿਆਨ ਅ, ਧਿਆਨ 'ਚ ਅੱਜ ਲੈ ਕੇ ਆਏ ਹੋ ਤੇ ਅ, ਅਸੀਂ ਕੰਸਰਨਡ ਅਫਸਰਸ ਨੂੰ ਅਸੀਂ ਕਨਵੇ ਕਰਦੇ ਨੇ, ਉਹ ਚੈੱਕ ਕਰਾ ਲੈਂਦੇ ਆ। ਠੀਕ ਹੈ ਜੀ।